ਹਾਂਜੀ, ਕੀ ਕਹਿਣਾ ਚਾਹੋਗੇ?
ਮੈਂ ਵਾਰਡ ਨੰਬਰ 80 ਤੋਂ ਜੀ ਕਾਂਗਰਸ ਪਾਰਟੀ ਵੱਲੋਂ ਟਿਕਟ ਲੜ ਰਿਹਾ। ਮੇਰਾ ਨਾਮ ਜੁਗਿੰਦਰ ਸਿੰਘ ਨੋਨੀ, ਜੋ ਕਿ ਮੈਂ ਲੋਕਾਂ ਦੀ ਸੇਵਾ 'ਚ ਉਤਰਿਆ ਔਰ ਮੈਂ ਖਰਾ ਉਤਰਾਂਗਾ ਲੋਕਾਂ ਦੀ ਸੇਵਾ ਦੇ ਵਿੱਚ। ਜੋ ਲੋਕਾਂ ਦੇ ਕੰਮ ਅਧੂਰੇ ਆ, ਮੈਂ ਕਰਕੇ ਲੋਕਾਂ 'ਚ ਖਰਾ ਉਤਰਾਂਗਾ ਜੀ।
ਤੇ ਸਰ, ਕਿੱਦਾਂ ਦਾ ਰਿਸਪੌਂਸ ਮਿਲਿਆ ਤਾਂ ਤੁਸੀਂ ਲੋਕਾਂ ਨੇ ਕਿੰਨਾ ਪਸੰਦ ਕੀਤਾ ਤੁਹਾਨੂੰ?
ਤੁਸੀਂ ਆਪ ਹੀ ਦੇਖ ਰਹੇ ਹੋ, ਹਰ ਬੰਦਾ ਆਪਣੇ ਕੋਲ ਆ ਕੇ ਸਾਨੂੰ ਆਸ਼ੀਰਵਾਦ ਦੇ ਰਿਹਾ ਕਿ ਅਸੀਂ ਤੁਹਾਡੇ ਨਾਲ ਆ ਜੀ।
ਤੇ ਸਰ, ਜਿੱਤ ਕੇ ਕਿਹੜੇ ਕੰਮ ਜਿਹੜੇ ਰੁਕੇ ਪਏ ਕਰਾਓਗੇ?
ਜੋ ਕਾਰਪੋਰੇਸ਼ਨ ਦੇ ਅੰਦਰ ਜੋ ਵੀ ਹੋਣਗੇ, ਅਸੀਂ ਜ਼ਰੂਰ ਲੋਕਾਂ ਦੇ ਕੰਮ ਕਰਕੇ ਲੋਕਾਂ ਨੂੰ ਦਿਖਾਵਾਂਗੇ ਕਿ ਅਸੀਂ ਲੋਕਾਂ ਦੀ ਜਿੰਨੀ ਵੀ ਸੇਵਾ ਹੋ ਸਕੀ ਕਰਾਂਗੇ ਜੀ।
ਸਰਦਾਰ ਜੋਗਿੰਦਰ ਸਿੰਘ।